ਹਾਂਜੀ, ਸਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਸੀਂ ਪਰੀ ਨੂੰ ਕਿਹੜਾ ਕਿਹੜਾ ਜਾਣਦਾ? ਜਿਹੜਾ ਨਹੀਂ ਜਾਣਦਾ, ਤੁਸੀਂ ਕਮੈਂਟਾਂ 'ਚ ਤੁਸੀਂ ਜ਼ਰੂਰ ਦੱਸਿਓ। ਜਿਹੜਾ ਜਾਣਦਾ ਤਾਂ ਵੀ ਤੁਸੀਂ ਕਮੈਂਟਾਂ 'ਚ ਤੁਸੀਂ ਵਿਚਾਰ ਤੁਸੀਂ ਜ਼ਰੂਰ ਦੱਸਿਓ, ਠੀਕ ਹੈ ਪੰਜਾਬੀਓ। ਆਪਾਂ ਇੱਕ ਪਰੀ ਦੀ ਵੀਡੀਓ ਲੈ ਕੇ ਆਏ, ਜਿਹਦਾ ਕਿ ਰੋਸਟ ਕਰ ਰਿਹਾ ਜਸਵੀਰ, ਕਹਿ ਰਹੀ ਕਿ ਹਾਂ, ਸਵੇਰੇ ਸਵੇਰੇ ਚਾਹ ਦਾ ਗਲਾਸ ਨਹੀਂ ਫੜਿਆ ਹੁੰਦਾ ਤਾਂ ਸਾਨੂੰ ਧਮਕੀਆਂ ਆ ਜਾਂਦੀਆਂ, ਤੈਨੂੰ ਇਹ ਕਰ ਦਾਂਗੇ, ਤੈਨੂੰ ਉਹ ਕਰ ਦਾਂਗੇ। ਸਿੱਧੂ ਮੂਸੇਵਾਲੇ ਦੀ ਰੀਸ ਕਰਦੀ ਆ, ਠੀਕ ਹੈ। ਤੇ ਕਹਿ ਰਹੀ ਮੈਨੂੰ ਇਹ ਆ ਜਾਂਦਾ ਤੇ ਨੈੱਟ ਵਾਲੇ ਬਦਮਾਸ਼ ਕਹਿੰਦੀ ਨਾ ਬਣੋ। ਤੇ ਜਸਵੀਰ ਕਰ ਰਿਹਾ ਰੋਸਟ। ਬਾਕੀ ਆਪਾਂ ਪਹਿਲਾਂ ਪਰੀ ਜੀ ਦੀ ਤੁਸੀਂ ਵੀਡੀਓ ਦੇਖੋ, ਫਿਰ ਆਪਾਂ ਜਸਵੀਰ ਦੀ ਵੀਡੀਓ ਸਟਾਰਟ ਕਰਦੇ ਹਾਂ। ਪਹਿਲਾਂ ਕਰੋ ਚੈੱਕ ਵੀਡੀਓ, ਠੀਕ ਹੈ ਪੰਜਾਬੀਓ।
ਸਵੇਰੇ ਸਵੇਰੇ ਬਈ ਚਾਹ ਦਾ ਗਲਾਸ ਹੱਥ 'ਚ ਫੜਿਆ ਨਹੀਂ ਆ ਤੇ ਧਮਕੀਆਂ ਆ ਗਈਆਂ ਫੋਨ 'ਚ, ਤੈਨੂੰ ਗੋਲੀ ਮਾਰ ਦਾਂਗੇ, ਤੈਨੂੰ ਇਹ ਕਰ ਦਾਂਗੇ, ਤੈਨੂੰ ਉਹ ਕਰ ਦਾਂਗੇ। ਮੈਂ ਕਿਰਪਾ ਕਰਕੇ ਨੈੱਟ ਵਾਲੇ ਬਦਮਾਸ਼ ਨਾ ਬਣੋ, ਨਾ ਬਣੋ ਨੈੱਟ ਵਾਲੇ ਬਦਮਾਸ਼। ਜਿਹੜੀ ਗੱਲ ਕਰਨੀ ਆ ਸਾਹਮਣੇ ਆ ਕੇ ਕਰ ਮੇਰਾ ਵੀਰ, ਠੀਕ ਆ ਨਾ? ਜਿਹੜੀ ਵੀ ਗੱਲ ਕਰਨੀ ਆ ਸਾਹਮਣੇ ਆ ਕੇ ਕਰ, ਠੀਕ ਆ? ਫਿਰ ਕਿੰਨੇ ਕੇ ਪਾਣੀ 'ਚ ਕੌਣ ਆ ਤੇ ਕਿੰਨੇ ਕੇ ਪਾਣੀ 'ਚ ਕੌਣ ਨਹੀਂ ਆ, ਉਹ ਲੱਗ ਜੂਗਾ ਪਤਾ। ਹਾਂਜੀ, ਚੱਕੋ ਫਿਰ ਪਰੌਠਾ ਤੇ ਨਾਲ ਚੱਕੋ ਗੈਗ ਕੂਲੀ ਪਾ ਬਾਜਾ ਵਾਲਿਆਂ ਦੀਆਂ।
ਹਾਂਜੀ ਪੰਜਾਬੀ, ਤੁਸੀਂ ਕਰ ਲਈ ਪਰੀ ਜੀ ਦੀ ਵੀਡੀਓ ਚੈੱਕ, ਜਿੱਦਾਂ ਕਹਿ ਰਹੇ ਕਿ ਹਾਂ ਸਾਨੂੰ ਧਮਕੀਆਂ ਆਉਂਦੀਆਂ ਸਵੇਰ ਨਾਲ ਉੱਠ ਕੇ ਫਲਾਣਾ ਢਮਕਾਣਾ, ਜਿਹੜਾ ਕੁਝ ਕਹਿ ਰਹੇ ਤੁਸੀਂ ਸੁਣ ਹੀ ਲਿਆ ਹੋਵੇਗਾ। ਤੁਹਾਨੂੰ ਜਸਵੀਰ ਕਰ ਰਿਹਾ ਰੋਸਟ, ਠੀਕ ਹੈ ਪੰਜਾਬੀ। ਅਗਰ ਤੁਸੀਂ ਜਸਵੀਰ ਦੇ ਫੈਨ ਹੋ ਨਾ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਤੁਸੀਂ ਜ਼ਰੂਰ ਕਰ ਦਿਓ। ਆਪਾਂ ਇਸ ਰੋਸਟ ਦੇ ਵਿੱਚ ਅਪਲੋਡ ਕਰਦੇ ਨੇ, ਕਮੈਂਟਾਂ ਦੇ ਵਿਚਾਰ ਤੁਸੀਂ ਜ਼ਰੂਰ ਰੱਖਿਓ ਪੰਜਾਬੀ, ਠੀਕ ਹੈ। ਤੇ ਚੈੱਕ ਕਰੋ ਪਹਿਲਾਂ ਜਸਵੀਰ ਦੀ ਵੀਡੀਓ, ਫਿਰ ਆਪਾਂ ਐਂਡ ਤੇ ਮਿਲਦੇ ਹਾਂ, ਐਂਡ ਤੇ ਮਿਲਦੇ ਹਾਂ।
ਸਵੇਰੇ ਚਾਹ ਦਾ ਗਲਾਸ ਬਾਅਦ ਚ ਫੜਦੇ ਆ, ਪਹਿਲਾਂ ਧਮਕੀਆਂ ਆਉਣ ਲੱਗ ਜਦੋਂ ਤੇਰੀ ਗੋਲੀ ਮਾਰ ਦਾਂਗੇ। ਮੈਂ ਬੇਨਤੀ ਕਰਦੀ ਆ, ਨੈਟ ਵਾਲੇ ਬਦਮਾਸ਼ ਨਾ ਬਣੋ, ਨਾ ਬਣੋ। ਤੈਨੂੰ ਘਰੇ ਚਾਹ ਦੇ ਦਿੰਦੇ ਨੇ ਤੈਨੂੰ? ਉਹ ਤੇਰੇ ਕਿਸੇ ਨੇ ਗੋਲੀ ਮਾਰ ਕੇ ਗੋਲੀ ਖਰਾਬ ਕਰਨੀ ਹੈ, ਤੈਨੂੰ ਕੋਈ ਘਰੇ ਸਿਰ ਦੁਖਦੇ ਦੀ ਗੋਲੀ ਨਾ ਦੇਵੇ। ਤੈਨੂੰ ਵੀ ਬੇਨਤੀ ਆ ਵੀ ਇੰਟਰਨੈਟ ਤੇ ਆ ਕੇ ਟੱਟੀ ਨਾ ਕਰਿਆ ਕਰ, ਟੱਟੀ ਘਰੇ ਕਰਿਆ ਕਰ, ਉਰੇ ਨਾ ਕਰਿਆ ਕਰ। ਚੱਕੋ ਚਾਹ ਦਾ ਕੂਲਿਪ ਪਰੌਂਠੇ। ਹੱਦ ਹੈ ਯਾਰ ਤੇਰੀ, ਤੂੰ ਇੰਨੀ ਬੇਸ਼ਰਮ ਕਾਹਤੋਂ ਆ ਗਈ? ਤੈਨੂੰ ਅਕਲ ਉਕਲ ਹੈਗੀ ਕਿ ਨਹੀਂ? ਤੇਰੇ ਦਿਮਾਗ 'ਚ ਗੂੰ ਭਰਿਆ ਹੋਇਆ। ਰੋਜ਼ ਹੀ ਆਜੂ ਮੂੰਹ ਚੱਕ ਕੇ। ਘਰੇ ਤੈਨੂੰ ਕੀ ਪੁੱਛਦਾ ਨਹੀਂ ਨੈਟ ਵਾਲਾ ਬਦਮਾਸ਼। ਚੱਕੋ ਕੂਲਿਪ ਬਾਜੋ।
ਹਾਂਜੀ, ਸਤਿ ਸ਼੍ਰੀ ਅਕਾਲ ਪੰਜਾਬੀ। ਕਿੱਦਾਂ ਲੱਗਾ ਜਸਵੀਰ ਦੀ ਵੀਡੀਓ ਰੋਸਟ ਤੁਹਾਨੂੰ? ਅਗਰ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਜਸਵੀਰ ਦੇ ਫੈਨ ਤੋਂ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਜਾਂ ਕਿ YouTube channel subscribe ਕਰ ਲਿਓ, Facebook page ਨੂੰ ਜਾ ਕੇ ਲਾਈਕ ਕਰ ਲਿਓ, ਇੰਸਟਾ ਜਾ ਕੇ ਫੋਲੋ ਤੁਸੀਂ ਜ਼ਰੂਰ ਕਰ ਲਿਓ ਤੇ ਕਮੈਂਟਾਂ 'ਚ ਅਸੀਂ ਵਿਚਾਰ ਤੁਸੀਂ ਜ਼ਰੂਰ ਦੱਸਿਓ, ਠੀਕ ਹੈ ਪੰਜਾਬੀਓ। ਤੇ ਇੰਸਟਾ ਜਾ ਕੇ ਜ਼ਰੂਰ ਤੁਸੀਂ ਫੋਲੋ ਕਰ ਲਿਓ। ਤੇ ਬਾਕੀ ਤੁਸੀਂ ਗੇਮਿੰਗ ਦੇ ਸ਼ੌਂਕੀਨ ਹੋ ਨਾ, ਆਪਾਂ ਗੇਮਿੰਗ ਦਾ ਚੈਨਲ ਆ ਤੇ ਉਹ ਵੀ ਦਿੱਤਿਆ ਹੋਇਆ, ਤੇ ਉਹਨੂੰ ਜਾ ਕੇ ਸਬਸਕ੍ਰਾਈਬ ਕਰ ਲਿਓ। ਤੇ ਉਹ ਆਪਾਂ ਘੈਂਟ ਘੈਂਟ ਗੇਮਿੰਗ ਅਪਲੋਡ ਕਰਦੇ ਰਹਿੰਦੇ ਆ, ਠੀਕ ਹੈ ਪੰਜਾਬੀਓ। ਕਰੋ ਸਬਸਕ੍ਰਾਈਬ ਤੇ ਕਰੋ ਫੁੱਲ ਸਪੋਰਟ ਆਪਾਂ ਨੂੰ, ਠੀਕ ਹੈ ਪੰਜਾਬੀਓ। ਕੋਈ ਮਿਲਦੇ ਆ ਨੈਕਸਟ ਵੀਡੀਓ। ਸਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।